ਹਾਂਜੀ, ਆਲ ਓਵਰ ਪਿਓਰ ਪਸ਼ਮੀਨਾ ਡਿਜੀਟਲ ਪ੍ਰਿੰਟ ਆਪਣੇ ਕੋਲ ਇਹ ਸੂਟ ਰਹੇਗਾ। ਨਾਲ ਪਿਓਰ ਮਸਲੀਨ ਦਾ ਡਿਜੀਟਲ ਪ੍ਰਿੰਟ ਵੂਲ ਵਾਲਾ ਆਪਣੇ ਕੋਲ ਦੁਪੱਟਾ ਰਹੇਗਾ। 1690 ਵਿੱਚ ਬਾਈ ਕਰ ਸਕਦੇ ਹੋ। ਪਸ਼ਮੀਨਾ ਦੇ ਸੂਟ ਰਹਿਣਗੇ, ਸ਼ਰਟ ਪਸ਼ਮੀਨਾ, ਬਾਟਮ ਸ਼ਾਵਲ ਪਸ਼ਮੀਨਾ। 1050 ਦੇ ਵਿੱਚ ਘਰ ਬੈਠੇ ਸੂਟ ਤੁਸੀਂ ਇਹ ਬਾਈ ਕਰ ਸਕਦੇ ਹੋ। ਵਿੰਟਰ ਦੇ ਲਈ ਸੂਟ ਨੇ। ਨੈਕਸਟ, ਇਹ ਵੀ ਆਪਣੇ ਕੋਲ ਪਸ਼ਮੀਨਾ ਸਪਨ ਰਹੇਗਾ, ਨੈਕ ਤੇ ਤੁਹਾਨੂੰ ਵਰਕ ਮਿਲੇਗਾ, ਬਾਟਮ ਵੀ ਸਪਨ ਦੀ ਰਹੇਗੀ, ਪਸ਼ਮੀਨੇ ਦਾ ਸਟਾਲ ਰਹੇਗਾ। 1390 ਵਿੱਚ ਬਾਈ ਕਰ ਸਕਦੇ ਹੋ। ਪਸ਼ਮੀਨੇ ਦਾ ਸੂਟ ਰਹੇਗਾ ਜੀ, ਸ਼ਰਟ ਰਹੇਗਾ ਪਸ਼ਮੀਨੇ ਦਾ, ਸ਼ਾਵਲ ਰਹੇਗਾ ਵੈਲਵਟ ਦਾ, ਬਾਟਮ ਵੀ ਪਸ਼ਮੀਨੇ ਦੀ। 899 ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਕਾਟਨ ਪ੍ਰਿੰਟਡ ਸ਼ਰਟ ਰਹੇਗੀ 175 ਵੱਡੇ ਪਨੇ 'ਚ, ਨਾਲ ਤੁਹਾਨੂੰ ਪਲੇਨ ਕਾਟਨ ਰਿਓਨ ਦੀ ਬਾਟਮ ਮਿਲੇਗੀ 2.5 ਮੀਟਰ ਪਲੇਨ। ਡਿਜ਼ਾਈਨਰ 2.5 ਮੀਟਰ ਦੁਪੱਟਾ ਮਿਲੇਗਾ, ਫੋਰ ਸਾਈਡ ਵਰਕ ਵਾਲਾ ਦੁਪੱਟਾ ਡਿਜ਼ਾਈਨਰ ਰੈਡੀ ਕੀਤਾ ਹੋਇਆ। ਔਰ ਇਸ ਦਾ ਜੋ ਪ੍ਰਾਈਸ ਰਹੇਗਾ, 899 ਦੇ ਵਿੱਚ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਪ੍ਰਿੰਟ ਸੋਹਣੇ ਨੇ ਔਰ ਇਸ ਦੇ ਵਿੱਚ ਜੋ ਕਲਰ ਨੇ ਉਹ ਵੀ ਸਰਦਾਰੀ ਨੇ। ਨੰਬਰ ਮੈਂਸ਼ਨ, ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੇ ਹੋ। 2.5 ਮੀਟਰ ਪਸ਼ਮੀਨਾ ਡਿਜੀਟਲ ਆਰੀ ਵਰਕ ਵਾਲਾ ਸ਼ਰਟ ਰਹੇਗਾ, ਬਾਟਮ ਪਸ਼ਮੀਨੇ ਦੀ 3 ਮੀਟਰ, ਸਟਾਲ ਮਿਲੇਗਾ 2.25 ਮੀਟਰ ਡਿਜੀਟਲ ਪ੍ਰਿੰਟ। 990 ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। 3.25 ਮੀਟਰ ਸੈਮੀ ਵੈਲਵਟ ਸੁਨੀਲ ਰਹੇਗਾ, ਥ੍ਰੈਡ ਵਰਕ ਮਿਲੇਗਾ ਘੇਰੇ ਤੇ, ਸਟਾਲ ਮਿਲੇਗਾ 2.25 ਮੀਟਰ ਟੂ ਸਾਈਡ ਵਰਕ ਵਾਲਾ। 550 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਜੋ ਸੂਟ ਤੁਹਾਨੂੰ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈਣਾ ਤੇ ਜੋ ਮੇਰਾ WhatsApp number mention ਆ, ਉਸ ਤੇ ਤੁਸੀਂ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਇਹ ਰਹਿਣਗੇ ਆਪਣੇ ਕੋਲ ਸਟਾਲ ਵਾਲੇ ਪਸ਼ਮੀਨੇ ਦਾ ਸੂਟ ਰਹੇਗਾ ਪਲੇਨ, ਇਸ ਦੇ ਨਾਲ ਬਾਟਮ ਮਿਲੇਗੀ। ਪ੍ਰਿੰਟਡ ਡਿਜੀਟਲ ਪ੍ਰਿੰਟ ਸ਼ਰਟ ਰਹੇਗਾ, ਸਟਾਲ ਵੀ ਇਸ ਦੇ ਨਾਲ ਡਿਜੀਟਲ ਪ੍ਰਿੰਟ ਵਾਲਾ ਮਿਲੇਗਾ। ਇਹ ਵੀ ਆਪਣੇ ਕੋਲ 2.5 ਮੀਟਰ ਪਸ਼ਮੀਨਾ ਡਿਜੀਟਲ ਪ੍ਰਿੰਟ ਆਰੀ ਵਰਕ ਸ਼ਰਟ ਰਹੇਗਾ, 2.5 ਮੀਟਰ ਪਸ਼ਮੀਨਾ ਦੀ ਬਾਟਮ ਰਹੇਗੀ ਤੇ ਸਟਾਲ ਰਹੇਗਾ 2.25 ਮੀਟਰ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ ਵਾਲਾ। 1290 ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਉਹ ਐਡਵਾਂਸ ਕਰਨੀ ਪੈਂਦੀ ਆ। ਗੋਟਾ ਪੱਤੀ ਵਰਕ ਵਾਲਾ ਸ਼ਰਟ ਰਹੇਗਾ ਆਪਣੇ ਕੋਲ ਔਰ ਇਸ ਦੀ ਜੋ ਲੈਂਥ ਰਹੇਗੀ 46 ਰਹੇਗੀ, 2.5 ਮੀਟਰ ਬਾਟਮ ਰਹੇਗੀ ਇਸ ਦੇ ਨਾਲ ਜਾਰਜਟ ਦੀ ਪਲੇਨ, 2.5 ਮੀਟਰ ਦੁਪੱਟਾ ਰਹੇਗਾ। ਦੁਪੱਟੇ ਤੇ ਵੀ ਗੋਟਾ ਪੱਤੀ ਦਾ ਵਰਕ ਮਿਲ ਜਾਏਗਾ। 899 ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹ 2.5 ਮੀਟਰ ਵਿਸਕੋਸ ਔਰਗੈਂਜ਼ਾ ਸ਼ਰਟ ਰਹੇਗਾ, ਥ੍ਰੈਡ ਵਰਕ ਮਿਲੇਗਾ ਘੇਰੇ ਤੇ, ਬਾਜ਼ੂ ਤੇ, ਬਾਟਮ ਮਸਲੀਨ ਦੀ ਰਹੇਗੀ, ਬਾਟਮ ਤੇ ਵੀ ਵਰਕ ਆ, 2.25 ਮੀਟਰ ਔਰਗੈਂਜ਼ਾ ਦਾ ਦੁਪੱਟਾ, ਫੋਰ ਸਾਈਡ ਲੈਸ ਲੱਗੀ ਮਿਲੇਗੀ ਤੁਹਾਨੂੰ ਦੁਪੱਟੇ ਤੇ। 1090 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। Thank you ਜੀ।